ਨਗਰ ਕੌਂਸਲ ਫਲੌਰ ਵਿੱਚ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਨਗਰ ਕੌਂਸਲ ਫਲੌਰ ਅਤੇ ਨਗਰ ਕੌਂਸਲ ਗੁਰਾਇਆਂ ਲਈ ਮਸ਼ੀਨ ਭੇਟ ਕੀਤੀ ਜੋ ਕਿ ਮਸ਼ੀਨ ਗੰਦਾ ਪਾਣੀ ਅਤੇ ਸੀਵਰੇਜ ਦੀ ਸਫਾਈ ਕਰਨ ਲਈ ਹੈ ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਹੁਣ ਇਸ ਮਸ਼ੀਨ ਦੀ ਮਦਦ ਨਾਲ ਨਗਰ ਕੌਂਸਲ ਫਲੌਰ ਅਤੇ ਗੁਰਾਇਆਂ ਦੇ ਨਾਲੇ ਤੇ ਸੀਵਰੇਜ ਸਾਫ਼ ਕਰਵਾਏ ਜਾਣਗੇ ਤਾਂ ਜੋ ਲੋਕਾਂ ਨੂੰ ਪੇਸ਼ ਆ ਰਹੀ ਗੰਦੇ ਪਾਣੀ ਦੀ ਸਮੱਸਿਆ ਨੂੰ ਦੂਰ ਕੀਤਾ ਜਾ ਸਕੇ ਇਸ ਦੌਰਾਨ ਨਗਰ ਕੌਂਸਲ ਫਿਲੌਰ ਦੇ ਪ੍ਰਧਾਨ ਮਹਿੰਦਰ ਆਰਮ ਚੁੰਬਰ ਬਲਾਕ ਪ੍ਰਧਾਨ ਪਰਮਜੀਤ ਭਾਰਤੀ ਕਾਉਂਸਲਰ ਬਹਿਵ ਸ਼ਰਮਾ ਕਾਉਂਸਲਰ ਸ਼ੰਕਰ ਸੰਧੂ ਕਾਉਂਸਲਰ ਰਾਏ ਕੁਮਾਰ ਸੰਧੂ ਰਾਏ ਬ੍ਰਿੰਦਰ ਆਦ ਹਾਜ਼ਰ ਸਨ ਫਿਲੌਰ ਤੋਂ ਨਵਰਾੰਗ ਚੈਨਲ ਦੇ ਰਾਏ ਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ ਹਲਕਾ ਬਦਲ ਸਭਾ ਫਿਲੌਰ ਦਾ ਮਹੱਤਵਪੂਰਨ ਸ਼ਹਿਰ ਨਗਰ ਕੌਂਸਲ ਮਹੱਤਵਪੂਰਨ ਜਿਹੜੀ ਕਿ ਫਿਲੌਰ ਦੀ ਹੈ ਉਸ ਵਿੱਚ ਬਹੁਤ ਹੀ ਕਾਫੀ ਸੱਦੇ ਤੋਂ ਸਾਡੇ ਇਸ ਜਦੋਂ ਅਧਿਕਾਰਤ ਕੌਂਸਲ ਸਹਿਵਾਲਾ ਅਤੇ ਅਲਾਕਿਲ ਵਗੈਰਾ ਬਹੁਤ ਵੱਡੀ ਮੰਗ ਕੀਤੀ ਕਿ ਜਦੋਂ ਇੱਥੇ ਸੀਵਰ ਸਿਸਟਮ ਦੀ ਕਿਤੇ ਬਲੋਕੇਜ ਹੁੰਦੀ ਸੀ ਤਾਂ ਉਸ ਲਈ ਸਾਨੂੰ ਜਿਹੜਾ ਹੈਗਾ ਜਾਂ ਜਲੰਧਰ ਦੇ ਵਿੱਚੋਂ ਜਾਂ ਹਾਰਪੁਰ ਦੇ ਜਾਂ ਲਧਿਆਣੇ ਤੋਂ ਵੱਡੀ ਮਸ਼ੀਨ ਜਿਹੜੀ ਸੀ ਸਪਸਰ ਤੋਂ ਜੁੜੀ ਇਹ ਇਸ ਮੰਗ ਨੂੰ ਚੂਲੇ ਦੇ ਮੁੱਖ ਮੰਤਰੀ ਸਾਹਿਬ ਵੱਲੋਂ ਸਹਿਮਤ 52 ਲੱਖ ਰੁਪਇਆ ਔਰ 8000 ਲੀਟਰ ਦੀ ਜਿਹੜੀ ਆ ਵੱਡੀ ਕਨੈਸਟੀ ਹੈ ਇਹ ਨਾ ਤਾਂ ਆਦਮਪੁਰ ਨਾ ਕੋਰਪੋਰ ਨਾ ਕਰਤਾਰਪੁਰ ਨਾ ਇਦਰਸ਼ਾਹ ਕੋ ਨਕੌਦਰ ਸਿਰ ਤੇ ਸਿਰ ਜਿਹੜੀ ਗਿਆ ਕਿ ਜ਼ਿਲ੍ਹੇ ਜਲੰਧਰ ਦੀ ਬਹੁਤ ਹੀ ਬੜੀਆ ਨਮੀ ਤਕਨੀਕ ਵਾਲੀ ਜਿਹੜੀ ਆ ਮਸ਼ੀਨ ਜਿਹੜੀ ਉਹ ਲੈ ਕੇ ਆਏ ਆ ਇਹ ਮਸ਼ੀਨ ਦੇ ਨਾਲ ਜਿਹੜਾ ਹੈਗਾ ਫਲੋਰ ਬਦਾਲਸਵਾ ਚਾਹੇ ਉਹ ਗਰਾਇਆ ਸ਼ਹਿਰ ਹੋਵੇ ਜਾਂ ਫਲੋਰ ਸ਼ਹਿਰ ਹੋਵੇ ਇਹ ਵੀ ਤਾਂ ਸਫਾਈ ਕਾਰਨੀਆਂ ਜਦੋਂ ਕਿਤੇ ਦੂਰ ਦਰਾਡੇ ਵਿੱਚ ਕਿਤੇ ਜਾਣਾ ਪਵੇ ਤਾਂ ਇਹ ਜੋ ਵੀ ਨਗਰ ਕੌਂਸਲ ਮਤੇ ਰਾਹੀਂ ਆ ਕਰਕੇ ਭੇਜੇਗੀ ਰੈਂਟ ਦੇ ਤੌਰ ਤੇ ਤਾਂ ਉਹ ਵੀ ਇਸ ਨੂੰ ਅਸੀਂ ਇਹਦੀ ਸਵਾਮਾ ਲਵਾਂਗੇ ਸੋ ਮੈਂ ਅੱਜ ਸਾਰੇ ਹੀ ਨਗਰ ਕੌਂਸਲ ਜਿਹੜੇ ਸਾਡੇ ਫਲੋਰ ਦੇ ਨੇ ਉਹਨਾਂ ਨੂੰ ਮੁਬਾਰਕਬਾਦ ਦੇਣਾ ਆ ਵਧਾਈਆਂ ਦੇਣਾ ਆ ਪ੍ਰਧਾਨ ਜੀ ਨੂੰ ਮੁਬਾਰਕਬਾਦ ਦੇਣਾ ਵਧਾਈਆਂ ਦੇਣਾ ਪਰ ਆਸ ਕਰਦਾ ਕਿ ਇਦਾਂ ਦੇ ਵੱਡੇ ਪ੍ਰੋਜੈਕਟ ਜੋ ਮਨੁੱਖਤਾ ਤੇ ਮਾਨਤਾ ਦੀ ਸੇਵਾ ਦੇ ਲਈ ਲੜੀਂਦੇ ਨੇ ਉਹਨਾਂ ਲਈ ਆਪਾਂ ਜਿਹੜੇ ਉਹ ਕੰਮ ਕਰਦੇ ਰਵਾਂਗੇ ਅੱਜ ਕੱਲ ਤੁਹਾਨੂੰ ਪਤਾ ਹੈ ਕਿ 24 ਜਸ ਤੋਂ ਬਹੁਤ ਹੀ ਵੱਡਾ ਬਰਸਾਤ ਦਾ ਜਿਹੜਾ ਪ੍ਰਪੂਰ ਸੁਚੇ ਪੰਜਾਬ ਦੇ ਵਿੱਚ ਆ ਲਿਆ ਸੀ ਜਿਸ ਨੇ ਪਿੰਡਾਂ ਦੇ ਪਿੰਡਾਂ ਦੇ ਵਿੱਚ ਔਰ ਸ਼ਹਿਰਾਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਕੀਤਾ ਹੈ ਔਰ ਨਾਲ ਦੀ ਨਾਲ ਸਾਡੇ ਜਿਹੜਾ ਤੁਸੀਂ ਵਾਲੇ ਸਤਵੇਂ ਦਰਿਆ ਆ ਉਸ ਦੇ ਉੱਤੇ ਵੀ ਜਿਹੜਾ ਹੈਗਾ ਆਪਾਂ ਦੇਖਦੇ ਇੱਕ ਪਿਛਲੇ ਕਾਫੀ ਸਮੇ ਤੋਂ ਜਿਹੜਾ ਹੈਗਾ ਉਹ ਲਈ ਆਪਾਂ ਬੰਨਾਂ ਨੂੰ ਮਜ਼ਬੂਤ ਕਰਨ ਦੇ ਲਈ ਕੰਮ ਤੇ ਲੱਗੇ ਆ ਔਰ ਪ੍ਰਮਾਤਮਾ ਅਗੇ ਆਪ ਅਰਦਾਸ ਕਰੀਏ ਕਿ ਹੁਣ ਪ੍ਰਮਾਤਮਾ ਜਿਹੜਾ ਹੈ ਜਿਹੜਾ ਪੰਜਾਬ ਦੇ ਵਿੱਚ ਇਸ ਤਰ੍ਹਾਂ ਤਾਨ ਤਾਨ ਖੇਮ ਕਰਨ ਇਧਰ ਬਾਬਾ ਬਖਾਲਾ ਸਾਹਿਬ ਵਾਜਲ ਦਾ ਲੁਧਿਆਣੇ ਸਰੂਰ ਸਾਰੇ ਜਿੱਥੇ ਵੀ ਕਿਤੇ ਖੜਾ ਦੀ ਜਿਹੜੀ ਹੈਗੀ ਆ ਮਾਰਕਈ ਹੈਗੀ ਆ ਹੁਣ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ ਮਨੁੱਖਤਾ ਮਾਨਤਾ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਜਗਾ ਉਹ ਬਹੁਤ ਹੀ ਵਧੀਆ ਹੋਵੇ